ਇੱਕ ਜੀ ਲੋਕ ਵਿਖਾਵੇ ਦਾ ਸੰਤੋਖ ਸਾਡਾ, ਉਹ ਸੰਤੋਖ ਨਹੀਂ ਹੁੰਦਾ, ਉਹ ਥੋੜਾ ਜਿਹਾ ਰੱਜ ਹੁੰਦਾ, ਥੋੜਾ। ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਦਿੱਤਾ, ਮਹਾਰਾਜ ਕਹਿੰਦੇ ਮਨੁੱਖ ਕਈ ਵਾਰ ਪੁੰਨ ਦਾਨ ਕਰਦਾ, ਉਹ ਪੁੰਨ ਦਾਨ ਦੇ ਪਿੱਛੇ ਕੁਝ ਬਿਰਤੀਆਂ ਨੇ ਇਹਦੀਆਂ ਵਿਚਾਰੇ, ਥੋੜਾ ਦਿੱਤਾ ਹਜ਼ਾਰਾਂ ਗੁਣਾ ਮੰਗ ਲਿਆ ਉਹਦੇ ਵਿੱਚ। ਇੱਕ ਥੋੜਾ ਦਿੱਤਾ, ਪੁੰਨ ਦਾਨ ਥੋੜਾ ਕੀਤਾ, ਹਜ਼ਾਰਾਂ ਗੁਣਾ ਉਹਦੇ ਬਦਲੇ ਮੰਗ ਲਿਆ। ਇੱਕ ਇਹ ਬਿਰਤੀ, ਇੱਕ ਇਹ ਬਿਰਤੀ ਹੈ ਕਿ ਲੋਕਾਂ ਵਿੱਚ ਮੇਰੀ ਸ਼ੋਭਾ ਹੋਵੇ ਜੀ, ਇਹਨੇ ਲੰਗਰ ਲਾਇਆ, ਇਹਨੇ ਦਾਨ ਦਿੱਤਾ। ਇੱਕ ਇਹ ਬਿਰਤੀ। ਇਸੇ ਕਰਕੇ ਬੰਦਾ ਜਦੋਂ ਕਿਸੇ ਵੀ ਧਰਮ ਦੇ ਸਥਾਨ ਤੇ ਕੋਈ ਚੀਜ਼ ਦਿੰਦਾ ਨਾ, ਆਪਣਾ ਨਾਂ ਲਿਖਾ ਦਿੰਦਾ ਕਿ ਲੋਕ ਪੜ੍ਹਨ, ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਵੀ ਆਹ ਕੁਝ ਦਿੱਤਾ ਹੈ। ਕਿਸੇ ਵੀ ਥਾਂ ਤੇ ਕੋਈ ਵੀ ਚੀਜ਼ ਦਿੰਦਾ ਨਾ ਇਹ ਬੰਦਾ, ਤੇ ਉੱਤੇ ਆਪਣਾ ਨਾਂ ਲਿਖਾ ਦਿੰਦਾ ਹੈ ਕਿ ਲੋਕਾਂ ਨੂੰ ਪਤਾ ਲੱਗੇ। ਇੱਕ ਇਹ ਬਿਰਤੀ ਵੀ ਹੈ ਮਹਾਰਾਜ, ਇਹ ਥੋੜਾ ਜਿਹਾ ਫਿਰ ਥੋੜਾ ਜਿਹਾ ਮਹਾਰਾਜ ਕਹਿੰਦੇ ਬਹੁਤ ਨਹੀਂ, ਥੋੜਾ ਜਿਹਾ ਫਿਰ ਸੰਤੋਖ ਵੀ ਦਿਖਾਉਂਦਾ ਹੈ, ਥੋੜਾ ਜਿਹਾ, ਕਿਉਂਕਿ ਇਹ ਸਦੀਵੀ ਸੰਤੋਖ ਨਹੀਂ ਹੈ। ਸਦੀਵੀ ਸੰਤੋਖ ਤਾਂ ਉਹ ਹੈ ਜਦੋਂ ਸੰਤੋਖ ਬਣ ਗਿਆ ਉਹਨੇ ਮਿਟਣਾ ਨਹੀਂ ਹੈ। ਪਰ ਜਦੋਂ ਇਹ ਕਿਸੇ ਨੂੰ ਕੁਝ ਦਿੰਦਾ ਨਾ, ਇਹਨੂੰ ਥੋੜਾ ਜਿਹਾ ਅੰਦਰੋਂ ਸੁੱਖ ਪੈਦਾ ਹੁੰਦਾ ਹੈ, ਥੋੜਾ ਇਹਦੇ ਅੰਦਰੋਂ ਸੁੱਖ ਪੈਦਾ ਹੁੰਦਾ, ਉਹ ਥੋੜਾ ਜਿਹਾ ਮਿਟ ਜਾਂਦਾ ਫਿਰ। ਗੁਰੂ ਨਾਨਕ ਸਾਹਿਬ ਕਹਿੰਦੇ ਸਦੀਆਂ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ। ਥੋੜਾ ਦਿੱਤਾ ਹਜ਼ਾਰਾਂ ਗੁਣਾ ਮੰਗ ਲਿਆ, ਲੋਕਾਂ 'ਚ ਮੇਰੀ ਸ਼ੋਭਾ ਵਡਿਆਈ ਹੈ। ਇੱਕ ਇਹ ਬਿਰਤੀ ਵੀ ਹੈ ਮਹਾਰਾਜ, ਦੋ ਬਿਰਤੀਆਂ ਕੰਮ ਕਰਦੀਆਂ, ਇੱਕ ਤਾਂ ਥੋੜਾ ਦਿੱਤਾ, ਰੁਪਈਆ ਦਿੱਤਾ, ਹਜ਼ਾਰ ਮੰਗ ਲਿਆ ਉਹਦੇ ਕੋਲ। ਦੂਜੀ ਬਿਰਤੀ ਇਹ ਕੰਮ ਕਰਦੀ ਹੈ, ਮਹਾਰਾਜ ਕਹਿੰਦੇ ਨੇ ਕਿ ਇਹ ਬੰਦਾ ਸੋਚਦਾ ਹੈ ਕਿ ਸੰਸਾਰ ਵਿੱਚ ਮੇਰੀ ਸ਼ੋਭਾ ਹੋਵੇ, ਇਸ ਕਰਕੇ ਵੀ ਇਹ ਕੰਮ ਕਰਦਾ। ਕਿਸੇ ਵੀ ਧਰਮ ਸਥਾਨ ਤੇ ਜਦੋਂ ਕੋਈ ਵੀ ਚੀਜ਼ ਦਿੰਦਾ ਉਹ ਤੇ ਆਪਣਾ ਨਾਮ ਲਿਖਾਉਂਦਾ ਬੱਚਾ, ਤੇ ਥੋੜਾ ਜਿਹਾ ਰੱਜ ਵੀ ਹੁੰਦਾ ਇਹਨੂੰ, ਥੋੜਾ ਜਿਹਾ, ਥੋੜਾ ਜਿਹਾ, ਬਹੁਤਾ ਨਹੀਂ, ਥੋੜਾ ਜਿਹਾ ਰੱਜ ਵੀ। ਇਹ ਬਿਰਤੀਆਂ ਇਹਦੇ ਪੁੰਨ ਦਾਨ ਦੇ ਪਿੱਛੇ ਨੇ ਬੱਚਾ, ਜਿਹੜਾ ਇਹ ਉੱਪਰੋਂ ਉੱਪਰੋਂ ਪੁੰਨ ਦਾਨ ਕਰਦਾ ਨਾ ਲੋਕ ਮੁਖਾਬਲੇ, ਉਹ ਪੁੰਨ ਦਾਨ ਦੇ ਪਿੱਛੇ ਦੀਆਂ ਆਹ ਬਿਰਤੀਆਂ ਖੜੀਆਂ ਨੇ ਗੁਰੂ ਨਾਨਕ ਸਾਹਿਬ ਦੇ, ਆਹ ਬਿਰਤੀਆਂ ਕੰਮ ਕਰਦੀਆਂ, ਤਾਂ ਇਹ ਵਿਚਾਰਾ ਪੁੰਨ ਦਾਨ ਕਰਦਾ ਹੈ ਕਿ ਲੋਕਾਂ ਨੂੰ ਸ਼ੋਭਾ ਹੋਏਗੀ, ਵਡਿਆਈ ਹੋਏਗੀ, ਥੋੜਾ ਦੇਵਾਂਗੇ ਹਜ਼ਾਰਾਂ ਗੁਣਾ ਮਿਲ ਜਾਣਾ ਹੈ, ਥੋੜਾ ਜਿਹਾ ਰੱਜ ਵੀ ਆ ਜਾਂਦਾ ਹੈ ਬਦਲੇ, ਬਹੁਤਾ ਨਹੀਂ। ਇਸ ਕਰਕੇ ਪੁੰਨ ਦਾਨ ਕਰਦਾ ਲੋਕ।